ਅਮਰਜੀਤ ਸਿੰਘ ਜੀ, ਜਿਹੜੇ ਬੜੇ ਸੰਘਰਸ਼ੀ ਯੋਧੇ ਸਾਡੇ ਬਡਗੁਜਰਾਂ ਤੋਂ ਆਏ ਨੇ, ਉਹ ਦੋ ਮਿੰਟ ਵਾਸਤੇ। ਮੈਂ ਸਾਰਿਆਂ ਬੁਲਾਰਿਆਂ ਦੇ ਚਰਨਾਂ ਸਤਿਕਾਰ ਸਹਿਤ ਬੇਨਤੀ ਕਰਦਾ ਕਿ ਜ਼ਿਆਦਾ ਟਾਈਮ ਨਾ ਲਓ, ਕਿਉਂਕਿ ਆਪਾਂ ਸਾਰਿਆਂ ਨੂੰ ਸਾਰੇ ਸਤਿਕਾਰਯੋਗ ਆ। ਦੋ ਦੋ ਮਿੰਟ ਆਪਾਂ ਸਾਰਿਆਂ ਨੂੰ ਦੇਣੇ। ਇਸ ਦਾ ਅਮਰਜੀਤ ਸਿੰਘ ਜੀ।
ਪਵਿੱਤਰ ਨਗਰੀ ਤਰਨਤਾਰਨ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਖਾਲਸਾ ਜੀ, ਗੱਜ ਵੱਜ ਕੇ ਫਤਿਹ ਦਾ ਜਵਾਬ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੱਤੀ ਸਾਲ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਚੋਣ ਤੋਂ ਬਾਅਦ ਇਸ ਧਰਤੀ ਦੇ ਉੱਤੇ ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਸਾਧ ਸੰਗਤ ਜੀ, ਮੇਰਾ ਮੇਰਾ ਰੋਮ ਰੋਮ ਰਿਣੀ ਹੈ ਤੁਹਾਡਾ। ਤੁਸੀਂ ਉਹ ਰਿਕਾਰਡ ਕਾਇਮ ਕੀਤੇ ਜਿਹੜੇ ਰਹਿੰਦੀ ਦੁਨੀਆ ਤੱਕ ਕੋਈ ਤੋੜ ਨਹੀਂ ਸਕਦਾ। ਤੁਸੀਂ ਇਕਤਾਲੀ ਸਿੰਘ ਰੇਲ ਗੱਡੀ ਦੇ ਨਾਲ ਬੱਸ ਟਕਰਾ ਕੇ ਸ਼ਹੀਦ ਹੁੰਦੇ ਦੇਖੇ। ਤੁਸੀਂ ਇੱਕ ਇੱਕ ਪਰਿਵਾਰ ਦੇ ਵੀਹ ਵੀਹ ਮੈਂਬਰ ਸ਼ਹੀਦ ਹੁੰਦੇ ਦੇਖੇ। ਤੁਸੀਂ ਇੱਕ ਇੱਕ ਪਿੰਡ ਦੇ ਵਿੱਚ ਪੰਜਾਹ ਪੰਜਾਹ ਨੌਜਵਾਨ ਸ਼ਹੀਦ ਹੁੰਦੇ ਦੇਖੇ। ਤੁਸੀਂ ਧੀਆਂ ਭੈਣਾਂ ਦੀਆਂ, ਆਪਣੀਆਂ ਧੀਆਂ ਭੈਣਾਂ ਦੀਆਂ ਤਸੀਹਾ ਕੇਂਦਰਾਂ ਵਿੱਚ ਬੇਇੱਜ਼ਤੀਆਂ ਹੁੰਦੀਆਂ ਦੇਖੀਆਂ। ਤੁਸੀਂ ਕੱਪੜੇ ਵਾਂਗ ਪਾੜ ਦਿੱਤੇ ਗਏ। ਬਾਬਾ ਚਰਨਜੀਤ ਸਿੰਘ ਚਰਨਜੀਤ ਚਰਨ ਸਿੰਘ ਜੀ ਨੂੰ ਸ਼ਹੀਦ ਹੁੰਦੇ ਦੇਖਿਆ। ਸਾਧ ਸੰਗਤ ਜੀ, ਬੜੀ ਲੰਬੀ ਕਹਾਣੀ ਹੈ ਇਹ, ਪਰ ਜੇ ਅੱਜ ਕੋਈ ਇਹ ਕਹੇ ਕਿ ਤਰਨਤਾਰਨ ਹਲਕੇ ਦੇ ਸਿੱਖਾਂ ਨੇ ਪੱਚੀ ਹਜ਼ਾਰ ਲਾਸ਼ਾਂ ਦੀ ਸ਼ਨਾਖਤ ਕਰਨ ਵਾਲੇ ਭਾਈ ਖਾਲੜਾ ਦੀ ਸਿੰਘਣੀ ਬੀਬੀ ਪਰਮਜੀਤ ਕੌਰ ਨੂੰ ਨਜ਼ਰਅੰਦਾਜ਼ ਕਰਕੇ ਆਪਣੇ ਬੱਚਿਆਂ ਦੇ ਖੂਨ ਨਾਲ ਲਿਬੜੇ ਹੋਏ ਹੱਥ ਪੰਜੇ ਦੇ ਉੱਤੇ ਮੋਹਰ ਲਾ ਕੇ ਕਾਂਗਰਸ ਦੇ ਕੈਂਡੀਡੇਟ ਨੂੰ ਜੇਤੂ ਬਣਾ ਦਿੱਤਾ ਗਿਆ ਹੋਊਗਾ, ਇਹ ਗੱਲ ਮੰਨਣ ਵਾਸਤੇ ਅਸੀਂ ਬਿਲਕੁਲ ਤਿਆਰ ਨਹੀਂ ਹੈਗੇ। ਸਾਨੂੰ ਹੁਣ ਵੀ ਖਦਸ਼ਾ ਹੈ, ਬੜੀ ਵੱਡੀ ਲੀਡ ਦੇ ਨਾਲ ਅਸੀਂ ਜਿੱਤ ਰਹੇ ਹਾਂ ਇਸ ਸੀਟ ਨੂੰ। ਸਾਨੂੰ ਹੁਣ ਵੀ ਖਦਸ਼ਾ ਹੈ ਕਿ ਸਾਡੇ ਨਾਲ ਕੋਈ ਠੱਗੀ ਨਾ ਕਰ ਜਾਣ ਇਹ। ਸਾਧ ਸੰਗਤ ਜੀ, ਅਸੀਂ ਹਿੰਦੂ ਭਾਈਚਾਰੇ ਨੂੰ ਵੀ ਇਹ ਭਰੋਸਾ ਦਿੰਦੇ ਹਾਂ ਕਿ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਹੈਗੇ। ਪਿੱਛੇ ਬੈਠੇ ਨੇ ਹਿੰਦੂ ਵੀਰ, ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜੇ ਇਹ ਗੱਲ ਹੋਊਗੀ ਤਾਂ ਅਸੀਂ ਸੇਠ ਟੋਡਰਮਲ ਜੀ ਨੂੰ ਕਿਹੜੇ ਖਾਤੇ ਵਿੱਚ ਪਾਏਂਗੇ?
ਜੇ ਇਹ ਗੱਲ ਹੋਊਗੀ ਤਾਂ ਫਿਰ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਦੰਗਿਆਂ ਵੇਲੇ ਹਿੰਦੂ ਭਰਾਵਾਂ ਨੇ ਸਿੱਖਾਂ ਨੂੰ ਆਪਣੇ ਘਰਾਂ ਦੇ ਵਿੱਚ ਪਨਾਹ ਦੇ ਕੇ ਬਚਾਇਆ, ਉਹਨਾਂ ਨੂੰ ਅਸੀਂ ਕਿਹੜੇ ਖਾਤੇ ਵਿੱਚ ਪਾਵਾਂਗੇ? ਜੇ ਇਹ ਗੱਲ ਹੋਵੇ ਤਾਂ ਮੇਘਾਲਿਆ ਦੇ ਸਾਬਕਾ ਰਾਜ ਰਾਜਦੂਤ ਸੌਰੀ ਗਵਰਨਰ ਮਰ ਮਰਹੂਮ ਸ੍ਰੀ ਸੱਤਿਆ ਮਲਕ ਜੀ ਨੂੰ ਕਿਹੜੇ ਖਾਤੇ ਵਿੱਚ ਪਾਏਂਗੇ? ਅੱਜ ਮੈਂ ਚੋਣ ਪ੍ਰਚਾਰ ਡੋਰ ਟੂ ਡੋਰ ਕਰ ਰਿਹਾ ਸੀ, ਮੈਨੂੰ ਇੱਕ ਪੁਲਿਸ ਮੁਲਾਜ਼ਮਾਂ ਦੇ ਘਰ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਉਹਨਾਂ ਨੇ ਮੈਨੂੰ ਕੁਝ ਸਵਾਲ ਕਰੇ ਸੂਬੇ ਦੇ ਸੰਬੰਧ ਦੇ ਵਿੱਚ। ਸਾਧ ਸੰਗਤ ਜੀ, ਮੈਂ ਉਹਨਾਂ ਦੀ ਤਸੱਲੀ ਕਰਾਈ। ਮੈਂ ਕਿਹਾ ਅਸੀਂ ਬਿਲਕੁਲ ਕਿਸੇ ਪੁਲਿਸ ਮੁਲਾਜ਼ਮ ਦੇ ਖਿਲਾਫ ਨਹੀਂ, ਅਸੀਂ ਜ਼ੁਲਮ ਦੇ ਖਿਲਾਫ ਹਾਂ। ਜੇ ਇਹ ਗੱਲ ਹੋਵੇ ਤਾਂ ਅਸੀਂ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਕਿਹੜੇ ਖਾਤੇ ਵਿੱਚ ਪਾਏਂਗੇ, ਜਿਹੜੇ ਆਪਣਾ ਡੀਆਈਜੀ ਦਾ ਅਹੁਦਾ ਤਿਆਗ ਕੇ ਆਏ ਸੀ ਜਦੋਂ ਸਿੱਖ ਕੌਮ ਦੇ ਉੱਤੇ ਜ਼ੁਲਮ ਹੋਣ ਲੱਗਿਆ। ਫਿਰ ਅਸੀਂ ਭਾਈ ਰਾਜੋਆਣਾ ਨੂੰ ਕਿਹੜੇ ਖਾਤੇ ਵਿੱਚ ਪਾਏਂਗੇ, ਜਿਹੜੇ ਦੋ ਢਾਈ ਦਹਾਕਿਆਂ ਤੋਂ ਕੋਠੜੀ ਦੇ ਵਿੱਚ ਬੰਦ ਨੇ। ਫਿਰ ਅਸੀਂ ਭਾਈ ਦਿਲਾਵਰ ਸਿੰਘ ਨੂੰ ਕਿਹੜੇ ਖਾਤੇ ਦੇ ਵਿੱਚ ਪਾਏਂਗੇ? ਸਾਧ ਸੰਗਤ ਜੀ, ਤੁਸੀਂ ਉਹ ਜ਼ਮਾਨਾ ਵੀ ਦੇਖਿਆ ਜਦੋਂ ਜਦੋਂ ਰੋਜ਼ ਸੌ ਸੌ ਬੱਚਾ ਇਸ ਇਲਾਕੇ ਦੇ ਵਿੱਚ ਝੂਠੇ ਮੁਕਾਬਲਿਆਂ ਵਿੱਚ ਸ਼ਹੀਦ ਕੀਤਾ ਜਾਂਦਾ ਸੀ। ਮੈਂ ਇਹਦਾ ਕਹਿਣਾ ਧੰਨ ਹੋ ਤੁਸੀਂ। ਮੈਂ ਪੰਡੋਰੀ ਸਿੱਧਵਾਂ ਪਿੰਡ ਦੇ ਵਿੱਚ ਕੱਲ੍ਹ ਗਿਆ, ਕਹਿੰਦੇ ਜੀ ਪੰਦਰਾਂ ਬੱਚਿਆਂ ਦੇ ਅਰਥੀ ਨੂੰ ਮੋਢਾ ਸਾਡੇ ਇੱਥੇ ਬਾਪ ਦੇ ਚੁੱਕੇ ਨੇ। ਜਿਹੜੇ ਬਜ਼ੁਰਗ ਦੀ ਮੈਂ ਗੜਵਈ ਰਹੇ ਨੇ ਬਾਬਾ ਚਰਨ ਸਿੰਘ ਜੀ ਦੇ, ਉਹਨਾਂ ਦੇ ਡੇਰੇ ਦੇ ਉੱਤੇ ਜਾ ਕੇ ਮੈਂ ਉਹਨਾਂ ਦੀ ਤਿੰਨ ਮਿੰਟ ਦੀ ਇੰਟਰਵਿਊ ਲਈ ਤੇ ਉਹ ਤਿੰਨ ਮਿੰਟ ਦੇ ਵਿੱਚ ਵਿੱਚ ਤਿੰਨ ਵਾਰੀ ਰੋਏ। ਸੋ ਸਾਧ ਸੰਗਤ ਜੀ, ਹੁਣ ਇੱਕ ਉਹਨਾਂ ਨੇ ਮਿਲਦਾ ਜੁਲਦਾ ਮਨਦੀਪ ਸਿੰਘ ਦੇ ਨਾਂ ਦਾ ਇੱਕ ਕੈਂਡੀਡੇਟ ਤਿਆਰ ਕਰਿਆ। ਉਹ ਖੜਿਆ ਤਾਂ ਬਾਗੀ ਹੋ ਕੇ ਸੀ, ਕਿਉਂਕਿ ਉਹਦਾ ਬਾਪ ਇੱਥੇ ਤਰਨਤਾਰਨ ਕਿਸੇ ਵਾਰਡ ਦੇ ਵਿੱਚੋਂ ਐਮ ਸੀ ਆ। ਖੜਿਆ ਤਾਂ ਉਹ ਸੀ, ਆਪਣੀ ਟਿਕਟ ਭਾਲਦਾ ਸੀ, ਪਰ ਇਹਨਾਂ ਨੇ ਹੁਣ ਉਹਨੂੰ ਟਿਕਾ ਕੇ ਉਹਨੂੰ ਬੈਠਣ ਨਹੀਂ ਦਿੱਤਾ ਹੈਗਾ, ਸਗੋਂ ਉਹਨੂੰ ਕੈਂਡੀਡੇਟ ਬਣਾਤਾ ਉਹਨੂੰ ਆਜ਼ਾਦ।
ਨਾਗੀ ਦੇ ਮੁੰਡੇ ਨੂੰ ਨਾਗੀ ਨਹੀਂ,
ਤੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਚੋਣ ਨਿਸ਼ਾਨ ਤੇ ਮੈਕ, ਉਹ ਮੈਕ ਚੋਣ ਨਿਸ਼ਾਨ ਲੈ ਕੇ ਦੇਤਾ ਉਸ ਬੰਦੇ ਨੂੰ ਸਾਡੀਆਂ ਵੋਟਾਂ ਤੋੜਨ ਵਾਸਤੇ।
ਉਹਨੇ ਆਪਣਾ ਮੁੰਡਾ ਘਲਾਤਾ ਵਾ ਅੰਮ੍ਰਿਤਪਾਲ ਹੀ, ਉਹਦਾ ਨਾਮ ਹੀ ਅੰਮ੍ਰਿਤਪਾਲ ਲਾਤਾ ਵਾ। ਮਨਦੀਪ, ਮਨਦੀਪ ਦੇ ਉਹ ਨਾਗੀ ਦਾ ਮੁੰਡਾ ਵਾ ਐਮਸੀ ਦਾ।
ਤੇ ਮੈਂ ਲੰਬੀ ਚੌੜੀ ਗੱਲਬਾਤ ਨਾ ਕਰਾਂ, ਮੈਂ ਸਟੇਜ ਸਕੱਤਰ ਸਾਹਿਬ ਤੇ ਸਟੇਜ ਦੇ ਉੱਤੇ ਬੈਠੀ ਸਾਰੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਦਾਸ ਨੂੰ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਦਿੱਤਾ।
ਆਮ ਪਾਰਟੀ ਪਾਰਟੀ ਦਾ ਬੰਦਾ
ਬਹੁਤ ਸਾਰੇ ਇਸ ਇਲਾਕੇ ਦੇ ਦਰਜਨਾਂ ਸਿੰਘਾਂ ਦੀ ਸੰਗਤ ਕਰਨ ਦਾ ਸੁਭਾਅ ਪ੍ਰਾਪਤ ਹੈ ਦਾਸ ਨੂੰ ਮੈਦਾਨੇ ਜੰਗ ਅੰਦਰ ਅਤੇ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਵਿੱਚ, ਜਿਨ੍ਹਾਂ ਦੇ ਵਿੱਚੋਂ ਦੋ ਚਾਰ ਨੂੰ ਛੱਡ ਕੇ ਅੱਜ ਕੋਈ ਜਿਉਂਦਾ ਨਹੀਂ ਬਚਿਆ।
ਉਹਨੂੰ ਮੈਕ ਦੇਤਾ ਵਾ, ਇਹਨਾਂ ਮੈਕ ਮੰਗਿਆ ਸੀ। ਆਹੋ, ਇਹਨਾਂ ਮੈਕ ਇਹਨਾਂ ਉਹਨੂੰ ਵੀ ਉਹਨੂੰ ਦਿੱਤਾ।
ਮੈਨੂੰ ਨਜ਼ਰ ਨਹੀਂ ਆ ਰਿਹਾ, ਇਲਾਕੇ ਦੇ ਵਿੱਚ ਘੁੰਮ ਕੇ ਆਇਆ ਮੈਂ ਸਾਰੀ।
ਨਹੀਂ, ਅੰਮ੍ਰਿਤਪਾਲ ਦੇ ਖੇਤ।
ਤੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਬਈ।
ਉਹੀ ਕੀਤੀ ਹੈ ਕਿ ਕੰਮ
ਕੌਮ ਦੀ ਪੱਗ ਦਾ ਸਵਾਲ ਹੈ।
ਉਹਦੇ ਨਾਲ ਬਣਾ ਕੇ ਬਣਾ ਲਿਆ ਫੋਟੋ ਵੀ ਉਹ ਲਾਈ ਵੀ ਜਿਹੜੀ ਟੀਵੀਆਂ।
ਮੈਂ ਭਾਵੁਕ ਹੋ ਜਾਂਦਾ ਕਈ ਵਾਰੀ ਗੱਲ ਕਰਨ ਲੱਗਿਆ।
ਬੋਲੇ ਸੋ ਨਿਹਾਲ।
ਚੌਦਾਂ ਨੰਬਰ ਦੇ ਉੱਤੇ ਬਟਨ ਹੈ ਭਾਈ ਮਨਦੀਪ ਸਿੰਘ ਜੀ ਦਾ। ਉਹ ਜਿਹੜਾ ਇੱਕ ਮਨਦੀਪ ਸਿੰਘ ਆ, ਉਹਦਾ ਮੈਂ ਇੱਕ ਚੋਣ ਨਿਸ਼ਾਨ ਹੈ ਤੇ ਆਪਣਾ ਹੈਗਾ ਬਾਲਟੀ ਚੌਵੀ ਨੰਬਰ ਦੇ ਉੱਤੇ। ਕਿਰਪਾ ਕਰਕੇ ਬਸ ਇਹ ਬੜੀ ਖੁਸ਼ੀ ਹੋਊਗੀ, ਤੁਹਾਡੇ ਆਸ ਵੀ ਬਹੁਤ ਹੈ। ਬੜੇ ਤੁਸੀਂ ਨੇ ਦੁੱਖ ਦੁੱਖ ਤਕਲੀਫਾਂ ਤੁਸੀਂ ਇਹ ਝੱਲੇ ਨੇ ਤੇ ਮੈਂ ਇੰਨੀ ਕੁ ਬੇਨਤੀ ਕਰਕੇ ਤੁਹਾਡੇ ਕੋਲੋਂ ਖਿਮਾ ਮੰਗਦਾ।
ਉਹ ਪਹਿਲਾਂ ਚੌਦਾਂ ਹੀ ਆ ਨੇ।
ਕਦੇ ਜਿਉਂਦੇ ਰਹੇ ਫੇਰ ਦਰਸ਼ਨ ਕਰਾਂਗੇ। ਬੇੜੀ ਭੂਰ ਤਰਿੰਜਣ ਕੁੜੀਆਂ ਹੋਣ ਸਬੱਬੀ ਮੇਲੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।